ਕਬੀਰ ਬਿਰਹੋਂ ਭੁਯੰਗਮ ਮਨ ਬਸੈ, ਮੰਤ ਨ ਮਾਨੈ ਕੋਇ। ਰਾਮ ਵਿਯੋਗੀ ਨਾ ਜੀਐ, ਜੀਐ ਤਾਂ ਬਉਰਾ ਹੋਏ। ਇਹ ਪਾਵਨ ਸ਼ਲੋਕ ਭਗਤ ਕਬੀਰ ਸਾਹਿਬ ਦਾ ਉਚਾਰਿਆ ਹੋਇਆ 76 ਨੰਬਰ ਸ਼ਲੋਕ ਹੈ। ਇਸ ਪਾਵਨ ਸ਼ਲੋਕ ਅੰਦਰ ਭਗਤ ਕਬੀਰ ਸਾਹਿਬ ਬੜੇ ਸੁੰਦਰ ਖਿਆਲ ਸਾਡੇ ਨਾਲ ਸਾਂਝੇ ਕਰਦੇ ਨੇ। ਸਤਿਗੁਰੂ ਜੀ ਕਬੀਰ ਸਾਹਿਬ ਨੇ ਲਿਖਿਆ, ਕਹਿੰਦੇ ਨੇ, ਕਬੀਰ ਬਿਰਹੋਂ ਭੁਯੰਗਮ ਮਨ ਬਸੈ। ਜਦੋਂ ਮਨ ਦੇ ਅੰਦਰ ਪਰਮਾਤਮਾ ਦੇ ਵਿਛੋੜੇ ਦਾ ਅਹਿਸਾਸ ਹੋ ਜੇ, ਇਹ ਗੱਲ ਬੰਦਾ ਸਮਝ ਲਵੇ, ਬੰਦੇ ਨੂੰ ਇਸ ਗੱਲ ਦਾ ਪਤਾ ਲੱਗ ਜੇ, ਪਾਤਸ਼ਾਹ ਕਹਿੰਦੇ ਕਿ ਅਸਲ ਵਿੱਚ ਮੈਂ ਪਰਮਾਤਮਾ ਤੋਂ ਵਿਛੜਿਆ ਹੋਇਆ। ਇਹ ਜਿਹੜੀ ਫੀਲਿੰਗ ਹੈ, ਪਰਮਾਤਮਾ ਦੇ ਵਿਛੋੜੇ ਨੂੰ ਮਹਿਸੂਸ ਕਰ ਲੈਣਾ, ਇਹਦੀ ਸਮਝ ਪੈ ਜਾਣੀ ਕਿ ਅਸਲ ਵਿੱਚ ਅਸੀਂ ਪਰਮਾਤਮਾ ਦੀ ਬੰਦਗੀ ਕਰਨ ਵਾਸਤੇ ਆਏ ਹਾਂ, ਅਸੀਂ ਪਰਮਾਤਮਾ ਤੋਂ ਜੱਗ ਵਿੱਚ ਆ ਕੇ ਵਿਛੜ ਗਏ। ਤਾਂ ਸਤਿਗੁਰੂ ਜੀ ਦੱਸਦੇ ਹਨ, ਇਹਦਾ ਜਿਹੜਾ ਤੁਲਨਾ ਹੈ ਇਸ ਅਹਿਸਾਸ ਦੀ, ਸਤਿਗੁਰਾਂ ਨੇ ਭੁਯੰਗ ਕਹਿੰਦੇ ਨੇ ਸੱਪ ਨੂੰ, ਸੱਪ ਦੇ ਨਾਲ ਕੀਤੀ ਹੈ। ਲਿਖਿਆ ਬਈ ਜਿੱਦਾਂ ਜ਼ਹਿਰੀਲਾ ਸੱਪ ਹੈ, ਉਹਦੇ ਉੱਤੇ ਕੋਈ ਵੀ ਮੰਤਰ ਕੰਮ ਨਹੀਂ ਕਰਦਾ। ਸਾਰੇ ਮੰਤਰ ਜ਼ਹਿਰੀਲੇ ਸੱਪ ਦੇ ਜ਼ਹਿਰ ਅੱਗੇ ਫੇਲ ਹੁੰਦੇ ਨੇ। ਇੱਦਾਂ ਹੀ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੇ ਵਿਛੋੜੇ ਦਾ ਅਹਿਸਾਸ ਹੋ ਜਾਣਾ, ਇਹ ਵੀ ਸਤਿਗੁਰ ਕਹਿੰਦੇ ਨੇ ਇੱਕ ਸੱਪ ਹੈ ਵੀ ਮੈਨੂੰ ਇਹ ਸਮਝ ਪੈ ਗਈ ਮੈਂ ਰੱਬ ਤੋਂ ਵਿਛੜਿਆ ਹੋਇਆ। ਇਹ ਸਤਿਗੁਰ ਕਹਿੰਦੇ ਨੇ ਇੱਕ ਬੜਾ ਚੰਗਾ ਅਹਿਸਾਸ ਹੈ। ਤੇ ਜਦੋਂ ਇਸ ਅਹਿਸਾਸ ਦਾ ਮਨ ਵਿੱਚ ਵਾਸਾ ਹੋ ਜਾਂਦਾ, ਮਨ ਕਰਕੇ ਬੰਦਾ ਮਹਿਸੂਸ ਕਰ ਲੈਂਦਾ ਰੱਬੀ ਵਿਛੋੜੇ ਨੂੰ, ਸਮਝ ਲੈਂਦਾ ਵੀ ਮੈਂ ਰੱਬ ਨੂੰ, ਪਰਮਾਤਮਾ ਨੂੰ ਜਪਣਾ ਸੀ, ਉਸ ਮਾਲਕ ਦੀ ਬੰਦਗੀ ਕਰਨੀ ਸੀ, ਮੈਂ ਨੇਕੀ ਵਾਲਾ ਜੀਵਨ ਜੀਣਾ ਸੀ ਤੇ ਮੇਰਾ ਜੀਵਨ ਹੈ ਜਿਹੜਾ ਉਹ ਗਿਰਾਵਟ ਵਾਲੇ ਪਾਸੇ ਚਲਿਆ ਗਿਆ। ਤੋ ਸਤਿਗੁਰ ਜੀ ਫਿਰ ਸਮਝਾ ਰਹੇ ਨੇ ਕਿ ਜਦੋਂ ਇਹ ਗੱਲ ਬੰਦੇ ਦੇ ਅੰਦਰ ਆਪਣਾ ਘਰ ਕਰ ਜੇ, ਪਰਮਾਤਮਾ ਦੇ ਵਿਛੋੜੇ ਦੀ ਸਮਝ ਪੈ ਜੇ, ਫਿਰ ਦੁਨੀਆ ਦਾ ਕੋਈ ਵਿਕਾਰ, ਦੁਨੀਆ ਦਾ ਕੋਈ ਵਹਿਮ ਭਰਮ, ਕਰਮ ਕਾਂਡ ਹੈ ਜਿਹੜਾ, ਉਹ ਉਹਦੇ ਮਨ ਉੱਤੇ ਅਸਰ ਨਹੀਂ ਕਰ ਸਕਦਾ।
ਕਿਉਂਕਿ ਹੁਣ ਪਰਮਾਤਮਾ ਦੀ ਸਮਝ ਪੈ ਗਈ, ਹੁਣ ਦੁਨੀਆ ਦੇ ਕਿਸੇ ਪਦਾਰਥ ਦਾ ਲੋਭ, ਕਿਸੇ ਵਿਕਾਰ ਦਾ, ਕਿਸੇ ਬੁਰਾਈ ਦਾ ਅਸਰ, ਉਹ ਸਤਿਗੁਰੂ ਜੀ ਦੱਸ ਰਹੇ ਨੇ, ਫਿਰ ਮਨ ਉੱਤੇ ਨਹੀਂ ਹੁੰਦਾ। ਕਬੀਰ ਬਿਰਹੋਂ ਭੁਯੰਗਮ ਮਨ ਬਸੈ, ਮੰਤਰ ਨਾ ਮਾਨੈ ਕੋਇ। ਕਿਸੇ ਮੰਤਰ ਥੱਲੇ ਨਹੀਂ ਆਉਂਦਾ, ਭਾਵ ਕੋਈ ਵੀ ਬੁਰਾਈ ਫਿਰ ਮਨ ਉੱਤੇ ਹਾਵੀ ਨਹੀਂ ਹੋ ਸਕਦੀ, ਮਨ ਪਰਮਾਤਮਾ ਦੀ ਪ੍ਰੀਤ ਦੇ ਵਿੱਚ ਲੀਨ ਹੋ ਜਾਂਦਾ। ਫਿਰ ਸਤਿਗੁਰੂ ਜੀ ਨੇ ਅੱਗੇ ਲਿਖ ਦਿੱਤਾ, ਰਾਮ ਵਿਯੋਗੀ ਨਾ ਜੀਏ। ਜਿਹੜਾ ਪਰਮਾਤਮਾ ਦੇ ਵਿਛੋੜੇ ਨੂੰ ਮਹਿਸੂਸ ਕਰ ਲੈਂਦਾ ਨਾ, ਉਹ ਵਿਕਾਰਾਂ ਵਾਲੀ ਜ਼ਿੰਦਗੀ, ਬੁਰਾਈ ਵਾਲੇ ਰਾਹ 'ਤੇ ਚੱਲ ਕੇ ਗਲਤ ਜੀਵਨ ਨਹੀਂ ਜੀਂਦਾ। ਉਹ ਆਤਮਿਕ ਤੌਰ 'ਤੇ ਪਰਮਾਤਮਾ ਨਾਲ ਜੁੜ ਜਾਂਦਾ। ਰਾਮ ਵਿਯੋਗੀ ਨਾ ਜੀਐ, ਜਿਹਨੂੰ ਪਰਮਾਤਮਾ ਦੇ ਵਿਛੋੜੇ ਦਾ ਅਹਿਸਾਸ ਹੋ ਗਿਆ, ਉਹ ਕਦੇ ਵਿਕਾਰਾਂ ਵਾਲੀ ਮਾੜਿਆਂ ਰਾਹਾਂ 'ਤੇ ਤੁਰ ਫਿਰ ਕੇ ਗਲਤ ਭਾਵਨਾਵਾਂ ਨੂੰ ਅੰਦਰ ਰੱਖ ਕੇ ਜ਼ਿੰਦਗੀ ਨਹੀਂ ਜੀਂਦਾ। ਜੀਐ ਤਾਂ ਬਉਰਾ ਹੋਏ। ਕਹਿੰਦੇ ਜ਼ਿੰਦਗੀ ਜੀਂਦਾ ਪਰਮਾਤਮਾ ਦੇ ਪ੍ਰੇਮ ਵਿੱਚ ਭਿੱਜ ਕੇ, ਕਿਸੇ ਤਰ੍ਹਾਂ ਦਾ ਲਾਲਚ ਨਹੀਂ, ਕੋਈ ਵਿਕਾਰ ਨਹੀਂ, ਕੋਈ ਬੁਰਾਈ ਨਹੀਂ। ਪਰ ਦੁਨੀਆ ਦੇ ਭਾਂਦਾ ਸਤਿਗੁਰ ਕਹਿੰਦੇ ਨੇ, ਉਹ ਬੰਦਾ ਜਿਹੜਾ ਇੱਦਾਂ ਨੇਕੀ ਵਾਲਾ ਜੀਵਨ ਜੀਵੇ, ਜਗਤ ਬੁਰਾਈ ਵਾਲਾ ਜੀਵਨ ਜਿਊਣ ਵਾਲਾ ਹੈ, ਇਹ ਨੇਕੀ ਵਾਲੇ ਜੀਵਨ ਜਿਊਣ ਵਾਲੇ ਬੰਦੇ ਨੂੰ ਕਮਲਾ ਦੱਸਦੇ ਨੇ। ਤਾਂ ਸਤਿਗੁਰ ਕਹਿ ਰਹੇ ਨੇ, ਜੀਏ ਤਾਂ ਬਉਰਾ ਹੋਏ। ਕਹਿੰਦੇ ਜ਼ਿੰਦਗੀ ਪਰਮਾਤਮਾ ਦੀ ਯਾਦ ਵਿੱਚ ਜੁੜ ਕੇ ਜਿਉਂਦਾ, ਲੋਕਾਂ ਦੇ ਭਾਂਦਾ ਕਮਲਾ ਕਹਿੰਦੇ ਨੇ। ਕੋਈ ਗੱਲ ਨਹੀਂ, ਪਾਤਸ਼ਾਹ ਕਹਿੰਦੇ ਨੇ, ਲੋਕ ਬੇਸ਼ੱਕ ਕਮਲਾ ਕਹਿਣ, ਪਰ ਮੈਨੂੰ ਪਰਮਾਤਮਾ ਦੇ ਵਿਛੋੜੇ ਦਾ ਅਹਿਸਾਸ ਹੋ ਗਿਆ। ਹੁਣ ਮੇਰੇ ਉੱਤੇ ਇਹ ਦੁਨਿਆਵੀ ਮੋਹ ਹੈ ਜਿਹੜਾ, ਦੁਨਿਆਵੀ ਪਦਾਰਥਾਂ ਦੀ ਖਿੱਚ ਵਾਲਾ ਕੋਈ ਮੰਤਰ ਹੈ ਜਿਹੜਾ, ਇਹਦਾ ਅਸਰ ਨਹੀਂ ਹੋਣਾ, ਕਿਉਂਕਿ ਮਨ ਦੇ ਅੰਦਰ ਪਰਮਾਤਮਾ ਦੀ ਯਾਦ ਵਸ ਗਈ। ਹੁਣ ਇਹ ਕਿਸੇ ਵੀ ਮੰਤਰ ਦੇ ਅਧੀਨ, ਕਿਸੇ ਵੀ ਬੁਰਾਈ ਦੇ ਅਧੀਨ ਰਹਿ ਕੇ ਮਨ ਹੈ ਜਿਹੜਾ ਵਿਕਾਰਾਂ ਵੱਲ ਨਹੀਂ ਜਾ ਸਕਦਾ। ਹੁਣ ਇਹਨੇ ਪਰਮਾਤਮਾ ਦੇ ਚਰਨਾਂ ਦਾ ਆਨੰਦ ਮਾਣ ਲਿਆ, ਪਾਤਸ਼ਾਹ ਇਹ ਲਿਖਦੇ ਨੇ।